ਮੈਂ ਨਾ ਕੁਛ ਕੁ ਟਾਈਮ ਪਹਿਲਾਂ ਇਸ ਭੈਣ ਤੇ, ਆਪਣੀ ਮੀਨਾ ਭੈਣ ਤੇ ਮੈਂ ਵੀਡੀਓ ਪਾਈ ਸੀਗੀ। ਇਹਦੀ ਸਪੋਰਟ 'ਚ ਵੀਡੀਓ ਪਾਈ ਸੀ ਵੀ ਕਿਸੇ ਨੇ ਇਹਨੂੰ ਗਲਤ ਕਮੈਂਟ ਕੀਤਾ, ਹਨਾ। ਤੇ ਇੱਕ ਆਪਣੇ ਵਾਲੇ ਪਾਸੇ ਵੀ ਆ ਗਿਆ ਹੁਣ। ਆਹ ਤੁਸੀਂ ਕਮੈਂਟ ਆਪ ਹੀ ਰੀਡ ਕਰ ਸਕਦੇ, ਕਿੱਡਾ ਜਾਣੀ ਕਿ ਅਸ਼ਲੀਲ ਬੰਦੇ ਨੇ ਕਮੈਂਟ ਕੀਤਾ, ਹਨਾ। ਇਹੋ ਜਿਹੇ ਬੰਦਿਆਂ ਦੀ ਸੋਚ ਦੇਖ ਲਓ ਵੀ ਕਿੱਥੇ ਜੇ ਖੜ ਗਈ ਆ ਕੇ ਲੋਕਾਂ ਦੀ ਯਾਰ, ਹੈਂ। ਜਾਣੀ ਕਿ ਇਹ ਲੋਕ ਦੇਖਣਾ ਹੀ ਗੰਦ ਪਸੰਦ ਕਰਦੇ ਆ ਵੀ ਆਪਾਂ ਜੇ ਕਹਿ ਦਈਏ ਵੀ ਤੁਸੀਂ ਨਿਗਾਹ ਵੇਖੋ ਵੀ ਇਹ ਬੰਦੇ ਦੀ ਨਿਗਾਹ ਕਿੱਥੇ ਪਈ ਜਾ ਕੇ, ਠੀਕ ਆ। ਤੇ ਇਹ ਬੰਦਿਆਂ ਦੇ ਮੰਨ ਕੇ ਚੱਲੋ ਵੀ ਮੈਂ ਤਾਂ ਨਹੀਂ ਆਂਹਦਾ ਵੀ ਇਹਨਾਂ ਦੇ ਘਰੇ ਵੀ ਕੋਈ ਇਹਨਾਂ ਦੀ ਮਾਂ, ਕੋਈ ਇਹਨਾਂ ਦੀ ਧੀ ਭੈਣ ਇਹਨਾਂ ਦੀ ਕੋਈ ਇਹਨਾਂ ਦੇ ਹੁੰਦਿਆਂ ਕੋਈ ਸੇਫ ਹੋਊਗੀ ਯਾਰ, ਹੈਂ। ਇਹ ਬੰਦੇ ਇੰਨਾ ਗਿਰ ਗਏ ਆ ਯਾਰ ਵੀ ਅਸੀਂ ਜਾਣੀ ਕਿ ਚੰਗੇ ਆ, ਜੇ ਬੰਦਾ ਕੋਈ ਚੰਗੀ ਰੀਲ ਬਣਾਉਂਦਾ, ਚੰਗੀਆਂ ਗੱਲਾਂ ਕਰਦਾ ਯਾਰ, ਉਹਨੂੰ ਤੁਸੀਂ ਪਸੰਦ ਹੀ ਨਹੀਂ ਕਰਨਾ। ਜੇ ਉਹ ਮੰਨ ਕੇ ਪਸੰਦ ਨਹੀਂ ਕਰਦੇ, ਤੁਸੀਂ ਨਿਗਾਹ ਵੀ ਉੱਥੇ ਮਾਰਨੀ ਉਹਨਾਂ ਦੇ ਵੀ ਜਿੱਥੇ ਤੁਸੀਂ ਕਹਿ ਦੋ ਵੀ ਇਹ ਯਾਰ, ਹੁਣ ਮੈਂ ਤੁਹਾਨੂੰ ਕੀ ਦੱਸਾਂ ਹਨਾ, ਤੁਸੀਂ ਆਪ ਹੀ ਸਮਝ ਲਓ। ਇਹ ਬੰਦੇ ਨਾ ਮਹਾ ਫੁੱਦੂ ਹੋ ਗਏ ਬਾਈ। ਇੰਨਾ ਜਿਹੜੀਆਂ ਕੁੜੀਆਂ ਨੇ ਗੰਦ ਪਾਇਆ ਨਾ, ਮੰਨ ਕੇ ਚੱਲੋ ਇਹਦੇ ਤੇ, ਇੰਸਟਾ ਤੇ ਹੋ ਗਿਆ, ਇਧਰੋਂ ਟਿਕਟੌਕ ਤੇ ਪਾਈ ਜਾਂਦੀਆਂ ਨੇ ਬੈਠੀਆਂ ਬਾਹਰ, ਉਧਰੋਂ ਫੇਸਬੁੱਕਾਂ ਤੇ ਰੀਲਾਂ ਬਣਾ ਬਣਾ ਪਾਈ ਜਾਂਦੀਆਂ ਨੇ। ਇਹ ਲੋਕੀ ਆ ਜਾਣੀ ਕਿ ਉਹਨਾਂ ਨੂੰ ਪਸੰਦ ਕਰਦੇ ਜਿਹੜਾ ਗੰਦ ਪਾਉਂਦੀਆਂ ਨੇ। ਚੰਗੇ ਬੰਦੇ ਨੂੰ ਬਾਈ ਇੱਥੇ ਕੋਈ ਪਸੰਦ ਨਹੀਂ ਕਰਦਾ ਗਾ, ਠੀਕ ਆ। ਮੈਂ ਤਾਂ ਨਹੀਂ ਆਂਹਦਾ ਇਹੋ ਜਿਹੇ ਬੰਦਿਆਂ ਦੇ ਨਾ ਬਾਈ ਉੱਥੇ ਜਾ ਕੇ ਗੋਲੀ ਮਾਰੇ ਜਿੱਥੇ ਮੰਨ ਕੇ ਚੱਲ ਵੀ ਪਾਣੀ ਵੀ ਨਾ ਮਿਲੇ ਇਹਨਾਂ ਬੰਦਿਆਂ ਨੂੰ। ਇੰਨੀ ਗਿਰ ਗਈ ਸੋਚ ਯਾਰ ਤੁਹਾਡੀ ਲੋਕੋ, ਕਮਾਲ ਹੋ ਗਈ ਯਾਰ, ਹੈਂ। ਕਿਸੇ ਜਿਹੜਾ ਚੰਗੀਆਂ ਗੱਲਾਂ ਕਰਦਾ, ਕੋਈ ਰੀਲਾਂ ਪਾਉਂਦਾ ਯਾਰ, ਚੰਗੀਆਂ ਰੀਲਾਂ ਪਾਉਂਦਾ, ਤੁਸੀਂ ਉਹਨੂੰ ਵੀ ਨਹੀਂ ਛੱਡਦੇ ਯਾਰ। ਕਿੱਡੇ ਫੁੱਦੂ ਲੋਕ ਹੋ ਗਏ ਤੁਸੀਂ ਯਾਰ। ਹੁਣ ਇਸ ਬੰਦੇ ਨੂੰ ਮੈਂ ਨਹੀਂ ਜਵਾਬ ਦਿੰਦਾ ਗਾ, ਠੀਕ ਆ, ਕਿਉਂਕਿ ਕਮੈਂਟ ਨਾ ਮੈਂ ਤੁਹਾਨੂੰ ਪੜ੍ਹ ਕੇ ਦੱਸ ਸਕਦਾ, ਨਾ ਮੈਂ ਰੀਡ ਕਰਦਾ, ਤੁਸੀਂ ਆਪ ਹੀ ਰੀਡ ਕਰ ਲਓ ਯਾਰ, ਹਨਾ, ਠੀਕ ਆ। ਤੇ ਇਹ ਬੰਦੇ ਨੂੰ ਹੁਣ ਤੁਸੀਂ ਜਵਾਬ ਦੇਣਾ, ਮੈਂ ਕੋਈ ਜਵਾਬ ਨਹੀਂ ਦੇਣਾ ਗਾ। ਤੇ ਚੱਕ ਦੋ ਫੱਟੇ ਇਹ ਬੰਦੇ ਨੂੰ, ਕਮੈਂਟਾਂ 'ਚ ਜਵਾਬ ਦਿਓ ਹੁਣ ਤੁਸੀਂ, ਠੀਕ ਆ।